Sant Harchand Singh Longowal ਨੂੰ ਅੱਜ ਤੋਂ ਉਨੱਤੀ ਸਾਲ ਪਹਿਲਾਂ ਖਾਲਿਸਤਾਨੀਆਂ ਵੱਲੋਂ ਕਤਲ ਕੀਤਾ ਗਿਆ ਸੀ। ਉਹਨਾਂ ਨੂੰ ਕਤਲ ਕਿਉਂ ਕੀਤਾ ਗਿਆ? ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਇੱਕ ਸਮਝੌਤਾ ਕੀਤਾ ਸੀ, ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤੇ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਸਮਝੌਤੇ 'ਚ ਇਹ ਸੀਗਾ ਕਿ ਪੰਜਾਬ ਦੇ ਪਾਣੀ ਪੰਜਾਬ ਨੂੰ ਮਿਲਣਗੇ, ਚੰਡੀਗੜ੍ਹ ਪੰਜਾਬ ਨੂੰ ਮਿਲੇਗਾ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣਗੇ। ਪਰ ਖਾਲਿਸਤਾਨੀ ਧਿਰਾਂ ਦਾ ਇਤਰਾਜ਼ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਸਮਝੌਤਾ ਕਿਉਂ ਕੀਤਾ। ਉਸ ਤੋਂ ਬਾਅਦ ਹੀ ਇਹਨਾਂ ਧਿਰਾਂ ਨੇ ਇਤਰਾਜ਼ ਜਤਾਇਆ ਔਰ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਕਤਲ ਕੀਤਾ ਗਿਆ। ਉਹ ਫੈਸਲੇ ਜੋ ਉਦੋਂ ਕੀਤੇ ਗਏ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਜੋ ਰਾਜੀਵ ਗਾਂਧੀ ਨਾਲ ਸਮਝੌਤਾ ਕੀਤਾ ਸੀ, ਉਹ ਲਾਗੂ ਨਹੀਂ ਹੋਇਆ ਅਜੇ ਤੱਕ। ਹਾਲਾਂਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇਹ ਫੈਸਲਾ ਹੋਇਆ ਸੀ, ਪਰ ਲਾਗੂ ਨਹੀਂ ਹੋਇਆ। ਅਕਾਲੀ ਦਲ ਲਗਾਤਾਰ ਕਹਿੰਦਾ ਰਿਹਾ ਕਿ ਹਾਂ, ਇਹ ਸਮਝੌਤੇ ਨੂੰ ਲਾਗੂ ਕਰਵਾਇਆ ਜਾਏਗਾ। ਐਨਡੀਏ ਦੀ ਸਰਕਾਰ ਪਹਿਲਾਂ ਵੀ ਆਈ, ਐਨਡੀਏ ਦੀ ਸਰਕਾਰ ਹੁਣ ਵੀ ਆਈ ਹੋਈ ਹੈ। ਅਕਾਲੀ ਦਲ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ ਸਿਆਸਤ ਜ਼ਰੂਰ ਕਰਦਾ, ਪਰ ਉਹ ਸਮਝੌਤੇ ਨੂੰ ਲਾਗੂ ਕਰਵਾਉਣ ਦੇ ਲਈ ਜਿਸ ਤੇ ਅਕਾਲੀ ਦਲ ਲਗਾਤਾਰ ਸਿਆਸਤ ਕਰਦਾ ਰਿਹਾ, ਕਦੇ ਤਹੱਈਆ ਨਹੀਂ ਕੀਤਾ। ਅੱਜ ਵੀ ਸੰਤ ਹਰਚੰਦ ਸਿੰਘ ਤੇ ਰਾਜੀਵ ਲੌਂਗੋਵਾਲ ਸਮਝੌਤਾ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਪਾਸ ਹੋਇਆ ਸੀ, ਉਹ ਲਾਗੂ ਨਹੀਂ ਹੋਇਆ। ਇਸ ਕਰਕੇ ਸਿਆਸਤ ਅੱਜ ਵੀ ਜਾਰੀ ਹੈ, ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਇਹ ਸਵਾਲ ਜ਼ਰੂਰ ਕਿਤੇ ਨਾ ਕਿਤੇ ਬੈਠੇ ਪੁੱਛਦੇ ਹੋਣਗੇ ਕਿ ਉਹ ਸਮਝੌਤਾ ਜਿਸ ਦੇ ਲਈ ਉਹਨਾਂ ਦਾ ਕਤਲ ਹੋਇਆ, ਜਿਸ ਲਈ ਅਕਾਲੀ ਦਲ ਉਹਨਾਂ ਨੂੰ ਸ਼ਹੀਦ ਸੱਦਦਾ, ਉਹ ਲਾਗੂ ਕਿਉਂ ਨਹੀਂ ਹੋਇਆ। ਯਾਦਵਿੰਦਰ ਸਿੰਘ, ABP Sanjha, Longowal.